ਕਦੀ ਸਾਡੇ ਵੀ ਤੇ ਗੱਡੇ ਉੱਤੇ ਬਹਿ ਜਾ, ਮਰੂਤੀਆਂ ਤੇ ਬਹਿਣ ਵਾਲੀਏ।
ਕੋਈ ਸੋਨਾ, ਕੋਈ ਚਾਂਦੀ, ਕੋਈ ਪੀਤਲ ਭਰੀ ਪਰਾਤ ਵੇ।
ਵੇ ਬੋਲ ਨਾ ਬਨੇਰੇ ਉੱਤੋਂ ਕਾਵਾਂ ਵੇ, ਸਾਡੇ ਵਿਹੜੇ ਕਿਨੇ ਆਉਣਾ ਏ।
ਉਹ ਇਸ ਅਵਾਰਡ ਦੇ ਸਹਾਰੇ ਜਦੋਂ ਤੱਕ ਅਸੀਂ ਇਹ ਕਰਾਂਗੇ, ਉਹ ਜਿੰਦਾ ਰਹਿਣਗੇ ਸਾਡੇ।
ਮੈਂ ਭੁਪਿੰਦਰ ਸਿੰਘ ਭਾਗੂ ਮਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਆਰਟ ਗੈਲਰੀ ਸੈਕਟਰ ਦਸ ਚੰਡੀਗੜ੍ਹ ਵਿਖੇ, ਜਿੱਥੇ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਵੱਲੋਂ ਉੱਘੇ ਗ਼ਜ਼ਲਗੋ ਸਰਦਾਰ ਪੰਛੀ ਦਾ ਸਨਮਾਨ ਕੀਤਾ ਜਾਣਾ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ ਤੇ ਉੱਘੇ ਫਨਕਾਰਾਂ ਦੇ, ਉੱਘੇ ਗ਼ਜ਼ਲਗੋ ਦੇ ਫਨਕਾਰ ਦਿਖਾਵਾਂਗੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਬਹੁਤ ਸ਼ੁਕਰੀਆ। ਇਹਨਾਂ ਤੋਂ ਬਾਅਦ ਡਾਕਟਰ ਦੀ ਇਹਨਾਂ ਤੋਂ ਬਾਅਦ ਅੱਜ ਦੇ ਸਨਮਾਨ ਕੇਂਦਰੀ ਪੰਜਾਬੀ ਲੇਖ ਸਭਾ ਦੇ ਪ੍ਰਧਾਨ ਤੇ ਪੰਜਾਬੀ ਦੇ ਸਾਡੇ ਵੱਡੇ ਸ਼ਾਇਰ ਦਰਸ਼ਨ ਬੁੱਟਰ ਜੀ। ਪੰਜਾਬੀ ਗਜ਼ਲ ਦੇ ਉਸਤਾਦ ਸ਼ਾਇਰ, ਪਿਛਲੇ ਸਾਲ ਦੇ ਸਨਮਾਨਿਤ ਸ਼ਾਇਰ ਸ੍ਰੀ ਰਾਮ ਅਰਸ਼ ਜੀ।
ਜੋ ਇਹ ਉਦਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਸਾਡੇ ਸ਼ਾਇਰ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਪੰਜਾਬੀ ਮਾਂ ਬੋਲੀ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਪਰ ਕਿਸੇ ਕਾਰਨ ਆਪਾਂ ਦੇਖਦੇ ਹਾਂ ਕਿ ਸਾਹਿਤਕ ਹਲਕਿਆਂ 'ਚ ਸਾਡੇ ਅਨੁਸਾਰ ਜੋ ਉਹਨਾਂ ਨੂੰ ਸਨਮਾਨ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ। ਸੋ ਇਹ ਇੱਕ ਛੋਟਾ ਜਿਹਾ ਫੁਰਨਾ ਮੇਰੇ ਮਨ 'ਚ ਆਇਆ ਸੀ ਤੇ ਮੈਂ ਡਾਕਟਰ ਦੀਪਕ ਮਨਮੋਹਨ ਉਹਨਾਂ ਨੂੰ ਇੱਕ ਵਾਰ ਅਸੀਂ ਬੈਠੇ ਸੀ ਤੇ ਇੱਕ ਪਾਰਟ ਛੋਟੀ ਜਿਹੀ ਪਾਰਟੀ 'ਚ, ਤੇ ਉੱਥੇ ਇਹਨਾਂ ਕੋਲੇ ਗੱਲ ਕੀਤੀ। ਦੁਸਾਂਝ ਸਾਹਿਬ ਵੀ ਨਾਲ ਹੀ ਸਨ ਤੇ ਇਹ ਫੈਸਲਾ ਬੈਠ ਕੇ ਕੀਤਾ ਕਿ ਆਪਾਂ ਇਹ ਅਵਾਰਡ ਸ਼ੁਰੂ ਕਰੀਏ ਚੰਡੀਗੜ੍ਹ 'ਚ ਤੇ ਸਾਰੀਆਂ ਸੰਸਥਾਵਾਂ ਵੱਲੋਂ। ਮੇਰੇ ਨਾਲ ਭਗਤ ਰਾਮ ਰੰਗਾੜਾ ਸਾਹਿਬ ਤੇ ਗੁਰਦਰਸ਼ਨ ਸਿੰਘ ਮਾਵੀ, ਅੱਜ ਉਹ ਆਸਟ੍ਰੇਲੀਆ 'ਚ ਨੇ, ਬਹਾਦਰ ਸਿੰਘ ਗੋਸਲ ਸਾਹਿਬ ਇਹਨਾਂ ਨੇ ਬਹੁਤ ਸਾਥ ਦਿੱਤਾ। ਮਤਲਬ ਉਹ ਤੋਂ ਬਾਅਦ ਜਦੋਂ ਇੱਕ ਵਾਰ ਸੋਚ ਲਿਆ ਤੇ ਮੰਚ ਦੀ ਗਠਨ ਕੀਤਾ ਕਿ ਜਿਹੜੀਆਂ ਚੰਡੀਗੜ੍ਹ ਦੀਆਂ ਤੇਰਾਂ ਹੀ ਸਭਾਵਾਂ ਨੇ, ਉਹਨਾਂ ਸਾਰਿਆਂ ਦੀ ਪਾਰਟਿਸਪੇਸ਼ਨ ਹੋਵੇ ਇਹਦੇ ਵਿੱਚ, ਉਹ ਸਾਰਿਆਂ ਵੱਲੋਂ ਇਹ ਉੱਦਮ ਕੀਤਾ ਜਾਵੇ, ਕਿਉਂਕਿ ਕੱਲਾ ਕੱਲਾ ਤਾਂ ਹਰ ਕੋਈ ਆਪਣੇ ਨੂੰ ਮਾਣ ਦਿੰਦਾ ਰਹਿੰਦਾ, ਪਰ ਸਾਰਿਆਂ ਵੱਲੋਂ ਇਕੱਠੇ ਹੋ ਕੇ ਇਹ ਮਾਣ ਦਿੱਤਾ ਜਾਵੇ। ਸੋ ਰੰਗਾੜਾ ਸਾਹਿਬ ਨੇ ਡੇ ਵਨ ਤੋਂ ਬ- ਉਹਨਾਂ ਦੀ ਸਿਹਤ ਅ, ਹਾਲਾਂਕਿ ਅਲਾਉ ਨਹੀਂ ਸੀ ਕਰਦੀ, ਪਰ ਉਹਨਾਂ ਨੇ ਮੇਰੇ ਸਿਰ ਤੇ ਐਸਾ ਹੱਥ ਰੱਖਿਆ, ਐਸਾ ਥਾਪੜਾ ਦਿੱਤਾ ਕਿ ਮੈਨੂੰ ਕਦੇ ਮਹਿਸੂਸ ਥਕਾਵਟ ਮਹਿਸੂਸ ਹੀ ਨਹੀਂ ਹੋਈ। ਤੇ ਉਹ ਕੰਮ ਅਸੀਂ ਸਤਾਰਾਂ ਦਿਨਾਂ ਵਿੱਚ ਹੀ, ਤਿੰਨ ਜਨਵਰੀ ਨੂੰ ਪਹਿਲੀ ਮੀਟਿੰਗ ਹੋਈ ਸੀ ਤੇ ਵੀਹ ਜਨਵਰੀ ਨੂੰ ਅਸੀਂ ਸ਼੍ਰੀ ਰਾਮ ਸਾਹਿਬ ਦਾ ਸਨਮਾਨ ਸਮਾਰੋਹ ਰੱਖਿਆ ਸੀ ਪਿਛਲੇ ਸਾਲ। ਸੋ ਉਹਦੇ ਵਿੱਚ ਜਿਹੜੇ ਵੀ ਕੰਮ ਕਰਨ ਵਾਲੇ ਸਨ, ਇਹ ਮੇਰੇ ਨਾਲ ਰਹੇ। ਇਹਨਾਂ ਨੇ ਬਹੁਤ ਮੈਨੂੰ ਅਸੀਸ ਦਿੱਤੀ। ਡਾਕਟਰ ਸ਼ਿੰਦਰਪਾਲ ਜੀ ਤੇ ਡਾਕਟਰ ਦੀਪੂ ਮੋਹਨ ਸਾਹਿਬ ਨੇ ਹਰ ਐਡਵਾਈਸ, ਕਿਉਂਕਿ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਨਹੀਂ ਸਮਝ ਆਉਂਦੀਆਂ, ਅਸੀਂ ਲਿਖ ਸਕਦੇ ਹਾਂ, ਪਰ ਇਹ ਲੋਕ ਵੱਡੇ ਵੱਡੇ ਵਿਦਿਅਕ ਅਦਾਰਿਆਂ 'ਚ ਵਿਚਰੇ ਹੈ, ਇਹਨਾਂ ਨੇ ਜ਼ਿੰਮੇਵਾਰੀਆਂ ਨਿਭਾਈਆਂ ਨੇ, ਸੋ ਇਹਨਾਂ ਨੂੰ ਜ਼ਿਆਦਾ ਉਹਨਾਂ ਗੱਲਾਂ ਦਾ ਗਿਆਨ ਹੁੰਦਾ। ਫਿਰ ਇਸ ਸਾਲ ਲਈ ਭਾਵੇਂ ਬਾਕੀ ਛੋਟੇ ਛੋਟੇ ਸਮਾਗਮ, ਉਹਦੇ ਵਿੱਚ ਅਸੀਂ ਜਿਵੇਂ ਕਿ ਗੁਰਸੀਤ ਆਪਣੇ ਦੁਸਾਂਝ ਸਾਹਿਬ ਨੇ ਦੱਸਿਆ ਕਿ ਬਹਾਦਰ ਸਿੰਘ ਗੋਸਲ ਉਹਨਾਂ ਨੂੰ ਵੀ ਅਸੀਂ ਸਨਮਾਨ ਦਿੱਤਾ, ਪੰਜਾਬੀ ਮਾਂ ਦਾ ਮਾਂ ਸਪੂਤ ਤੇ ਨੌਜਵਾਨ ਤੇ ਯਾਦਗਾਰੀ ਅਵਾਰਡ ਹੈ। ਇਹ ਫੈਸਲਾ ਹੋਇਆ ਕਿ ਆਪਾਂ ਸਰਦਾਰ ਪੰਛੀ ਸਾਹਿਬ ਨੂੰ ਦੇ ਕੇ ਉਹਨਾਂ ਦਾ ਸਨਮਾਨ ਕਰੀਏ, ਕਿਉਂਕਿ ਇਹ ਉਹ ਹਸਤੀ ਨੇ ਜਿਹੜੇ ਕਿ ਪੰਜਾਬੀ, ਉਰਦੂ, ਹਿੰਦੀ ਤੇ ਫਾਰਸੀ ਚਾਰੇ ਜ਼ਬਾਨਾਂ ਦੀ ਜਿਹੜੀ ਮੁਹਾਰਤ ਹੈ ਇਹਨਾਂ ਦੀ, ਉਹ ਮੇਰੇ ਖਿਆਲ ਬਹੁਤ ਬਿਰਲਿਆਂ ਕੋਲ ਹੈ। ਇਹਨਾਂ ਨੇ ਚੌਂਤੀ ਕਿਤਾਬਾਂ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾਈਆਂ। ਬਹੁਤ ਵੱਡੀ ਸੇਵਾ ਇਹਨਾਂ ਦੀ।
ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਬਿਪਨਾ ਕੋ ਬਾਤ, ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਹੋਆ ਸੁਖ ਹੋਆ ਵਡਿਆਈ, ਜੋ ਪ੍ਰਭ ਜੀ ਮਨ।
ਉਹ ਨਾਮਵਰ ਹਸਤਾਖਰ ਹੈ ਜੋ ਪਿਛਲੇ ਅੱਸੀ ਸਾਲਾਂ ਤੋਂ ਕਵਿਤਾ ਅਤੇ ਗਜ਼ਲ ਦੇ ਰੂਪ ਨੂੰ ਨਿਖਾਰਨ ਲਈ ਬਹੁਤ ਹੀ ਧੜੱਲੇ ਨਾਲ ਝੰਡਾ ਚੁੱਕ ਕੇ ਸਾਹਿਤ ਦੇ ਪਿੜ ਵਿੱਚ ਵੱਡੀਆਂ ਮੱਲਾਂ ਮਾਰ ਰਿਹਾ ਹੈ। ਉਹਨਾਂ ਨੂੰ ਆਮ ਕਰਕੇ ਉਸਤਾਦ ਗਜ਼ਲਗੋ ਕਹਿ ਕੇ ਬੁਲਾਇਆ ਜਾਂਦਾ ਹੈ ਅਤੇ ਉਹਨਾਂ ਨੇ ਅਨੇਕਾਂ ਨਵੇਂ ਕਵੀਆਂ ਕਵਿੱਤਰੀਆਂ ਨੂੰ ਲੋੜੀਂਦੀ ਸੇਧ ਦੇ ਕੇ ਸਾਹਿਤ ਦੇ ਖੇਤਰ ਵਿੱਚ ਆਉਣ ਦਾ ਪਥ ਪ੍ਰਦਰਸ਼ਨ ਕੀਤਾ ਅਤੇ ਲਗਭਗ ਤਿੰਨ ਦਰਜਨ ਕਿਤਾਬਾਂ ਦੀ ਸਿਰਜਣਾ ਕੀਤੀ। ਉਹਨਾਂ ਦੀ ਸਿਰਜਣਾ ਪੰਜਾਬੀ, ਹਿੰਦੀ, ਉਰਦੂ, ਫਾਰਸੀ ਭਾਸ਼ਾਵਾਂ ਵਿੱਚ ਦ੍ਰਿਸ਼ਟੀਗੋਚਰ ਹੁੰਦੀ ਹੈ। ਉਹਨਾਂ ਦੀ ਇਸ ਘਾਲਣਾ ਕਰਕੇ ਹੀ ਸਮੇਂ-ਸਮੇਂ ਤੇ ਸਾਹਿਤ ਅਦਾਰਿਆਂ ਅਤੇ ਸਰਕਾਰੀ ਪ੍ਰੋਗਰਾਮਾਂ ਵਿੱਚ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਰਚਨਾਕਾਰ ਸੀ ਸਾਡੇ ਬਾਬਾ ਬਲਵੰਤ ਹੋਰੀ। ਉਹਨਾਂ ਦੇ ਅਸੀਂ ਛੋਟੇ ਹੁੰਦੇ ਉਹ ਵੀ ਕਲਾਸਾਂ 'ਚ ਪੜ੍ਹਿਆ ਕਰਦੇ ਸੀਗੇ, ਰੋਜ਼ ਤੇਰਾ ਹਾਰ ਟੁੱਟ ਜਾਇਆ ਕਰੇ, ਹਨਾ। ਤੇ।
ਕਦੀ ਸਾਡੇ ਵੀ ਤੇ ਗੱਡੇ ਉੱਤੇ ਬਹਿ ਜਾ, ਮਰੂਤੀਆਂ ਤੇ ਬਹਿਣ ਵਾਲੀਏ। ਕਦੀ ਸਾਡੇ ਵੀ ਤੇ ਗੱਡੇ ਉੱਤੇ ਬਹਿ ਜਾ, ਮਰੂਤੀਆਂ ਤੇ ਬਹਿਣ ਵਾਲੀਏ। ਕਦੀ ਸਤਿ ਸ੍ਰੀ ਅਕਾਲ ਸਾਨੂੰ ਕਹਿ ਜਾ, ਨੀ ਬਾਏ ਬਾਏ ਕਹਿਣ ਵਾਲੀਏ। ਮੈਂ ਥੱਕ ਗਈ ਤੈਨੂੰ ਸਮਝਾਉਂਦੀ, ਹੱਥ ਜੋੜ ਕੇ ਵਾਸਤੇ ਪਾਉਂਦੀ, ਮੇਰੇ ਨਾਲ ਵਿਆਹ ਕਰਵਾ ਲੈ ਵੇ। ਮੈਂ ਥੱਕ ਗਈ ਤੈਨੂੰ ਸਮਝਾਉਂਦੀ, ਹੱਥ ਜੋੜ ਕੇ ਵਾਸਤੇ ਪਾਉਂਦੀ, ਮੇਰੇ ਨਾਲ ਵਿਆਹ ਕਰਵਾ ਲੈ ਵੇ। ਜੇ ਨਹੀਂ ਕਰਵਾਉਣਾ ਫਿਰ ਮੈਥੋਂ ਰਖੜੀ ਬਣਵਾ ਲੈ ਵੇ। कि एक बूंद भी नहीं गिरती, मेरा कातिल कमाल करता है। खून की एक बूंद भी नहीं गिरती, मेरा कातिल कमाल करता है। या तबस्सुम से मार देता है, या नजर से हलाल करता है, या नजर से हलाल करता है।
ਸਾਡੇ ਜਿਗਰਾਂ ਵਿੱਚ ਹੀ ਖੂਬਸੂਰਤ ਯੁੱਗ ਆਉਣ, ਅਸੀਂ ਸਾਰੇ ਹੀ ਹੁਣ ਚਾਨਣ ਵਿੱਚ ਨਹਾ ਲਈਏ। ਅਸੀਂ ਚੱਲੀਏ ਡੂੰਘੇ ਪਾਣੀਆਂ 'ਚ ਚੁੱਭੀ ਲਾਉਣ, ਲੱਖ ਆਕਾਸਾਂ ਆਕਾਸ ਅਸੀਂ ਜੇ ਗਾਹ ਆਈਏ, ਵਿਸ਼ਾਲ ਸਮੁੰਦਰਾਂ ਨੂੰ ਅਸੀਂ ਜੇ ਸਾਰੇ ਤਰ ਆਈਏ, ਸਾਰੀਆਂ ਧਰਤੀਆਂ ਜਦ ਆਪਾਂ ਘੁੰਮ ਆਈਏ, ਸਾਰੇ ਰੋਸ਼ਨੀਆਂ ਤੇ ਮਹਿਕਾਂ ਸੰਗ ਭਰ ਜਾਈਏ। ਆਓ ਫਿਰ ਅਸੀਂ ਚਾਨਣ ਵੰਡਣ ਤੁਰ ਪਈਏ।
ਸਹਿਜ ਕਿਰਤੀ ਦੇ ਹੱਥ ਚੋਂ ਉਪਜਦਾ ਕਾਰਾਗਰੀ ਦਾ ਸਹਿਜ, ਵੰਡ ਕੇ ਮੁਹੱਬਤਾਂ ਬਣੇ ਜਿਉਂ ਬੰਦਗੀ ਦਾ ਸਹਿਜ। ਸ਼ੇਰ ਹੈ ਜੀ। ਪਤਝੜ, ਬਸੰਤ, ਧੁੱਪ, ਛਾਂ, ਬਰਸਾਤ ਹੈ ਜਾਂ ਔੜ, ਪਤਝੜ, ਬਸੰਤ, ਧੁੱਪ, ਛਾਂ, ਬਰਸਾਤ ਹੈ ਜਾਂ ਔੜ, ਰੱਖੋ ਸੰਭਾਲ ਕੇ ਤੁਸੀਂ ਇਸ ਜ਼ਿੰਦਗੀ ਦਾ ਸਹਿਜ। ਚੜ੍ਹਿਆ ਵਿਛੋੜਾ ਬਾਂਸ ਨੂੰ ਬਣ ਕੇ ਗੰਭੀਰ ਤਾਪ, ਚੜ੍ਹਿਆ ਵਿਛੋੜਾ ਬਾਂਸ ਨੂੰ ਬਣ ਕੇ ਗੰਭੀਰ ਤਾਪ, ਰੂਹਾਨੀਅਤ ਨੂੰ ਤਰਸਦਾ ਹੈ ਬੰਸਰੀ ਦਾ ਸਹਿਜ।
ਵਿੱਚ ਪਿਆਰ ਨਹੀਂ ਮਿਲਦਾ। ਹਰ ਇੱਕ ਹਰ ਇੱਕ ਇਨਸਾਨ ਨੂੰ ਸੰਸਾਰ ਦੇ ਵਿੱਚ ਪਿਆਰ ਨਹੀਂ ਮਿਲਦਾ ਹੈ। ਜਿੱਥੇ ਪਿਆਰ ਹੀ ਬਸ ਪਿਆਰ, ਉਹ ਸੰਸਾਰ ਨਹੀਂ ਮਿਲਦਾ।
ਪਟਿਆਲੇ ਲੈਣ ਨਹੀਂ ਆਏ। ਲੋਕਾਂ ਨੇ ਬੜਾ ਕਿਹਾ ਕਿ ਬਾਬਾ ਜੀ, ਆਪਾਂ ਨੂੰ ਪੈਸੇ ਦੀ ਵੀ ਲੋੜ ਹੈ, ਚਾਰ ਮਹੀਨੇ ਚੰਗੇ ਲੰਘ ਜਾਣਗੇ, ਲੈ ਆਓ। ਬਾਬਾ ਜੀ ਨਹੀਂ ਗਏ। ਇਸੇ ਤਰ੍ਹਾਂ ਹੀ ਅੰਮ੍ਰਿਤਾ ਪ੍ਰੀਤਮ ਜੀ ਆਕਾਸ਼ਵਾਣੀ ਤੇ ਆ ਗਏ ਸਨ। ਉਹ ਚਾਹੁੰਦੇ ਸਨ ਵੀ ਬਾਬਾ ਬਲਵੰਤ ਜੀ ਆਉਣ ਰੇਡੀਓ ਤੇ ਆਪਣੀ ਕੋਈ ਗਜ਼ਲ ਜਾਂ ਨਜ਼ਮ ਪੜ੍ਹਨ ਤੇ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ, ਚੈੱਕ ਦੇ ਸਕੀਏ। ਬਾਬਾ ਜੀ ਉੱਥੇ ਵੀ ਨਹੀਂ ਗਏ। ਉਹ ਇਹ ਸਨ ਕਿ ਮੈਂ ਆਪਣੀ ਮਰਜ਼ੀ ਦਾ ਲਿਖਣਾ, ਮੈਂ ਰੇਡੀਓ ਦੀ ਮਰਜ਼ੀ ਦਾ ਨਹੀਂ ਲਿਖਣਾ। ਇਹ ਉਹਨਾਂ ਦੀ, ਔਰ ਉਹਨਾਂ ਨੇ ਗੱਲ ਉਮਰ ਭਰ ਨਿਭਾਈ। ਔਰ ਮੈਨੂੰ ਬਹੁਤ ਖੁਸ਼ੀ ਹੈ ਵੀ ਦੇਸਵੀ ਜੀ, ਤੁਸੀਂ ਬਾਬਾ ਬਲਵੰਤ ਜੀ ਤੇ ਪੁਰਸਕਾਰ ਸ਼ੁਰੂ ਕੀਤਾ, ਔਰ ਵੱਡੀ ਖੁਸ਼ੀ ਇਹ ਹੈ ਕਿ ਸਰਦਾਰ ਪੰਛੀ ਜੀ ਜਿਹੜੇ ਬਾਬਾ ਜੀ ਦੇ ਕਦਮਾਂ ਤੇ ਚੱਲਦੇ ਨੇ, ਇਹ ਉਹਨਾਂ ਨੂੰ ਪੁਰਸਕਾਰ ਦਿੱਤਾ। ਇਹ ਬਹੁਤ ਵਧੀਆ ਗੱਲ ਹੈ। ਸਾਰਿਆਂ ਨੂੰ ਵਧਾਈ।
ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਪ੍ਰਬੰਧਕਾਂ ਨੂੰ ਬਹੁਤ ਬਹੁਤ ਵੀ ਮੁਬਾਰਕ ਦਿੰਦੀ ਹਾਂ ਕਿ ਉਹਨਾਂ ਨੇ ਬਹੁਤ ਖੂਬਸੂਰਤ ਉਪਰਾਲਾ ਕੀਤਾ ਹੈ, ਜਿਹੜੀ ਸ਼ੁਰੂਆਤ ਕੀਤੀ ਹੈ ਪਿਛਲੇ ਸਾਲ ਤੋਂ ਕਿ ਬਾਬਾ ਬਲਵੰਤ ਦੀ ਯਾਦ ਵਿੱਚ ਕੋਈ ਪੁਰਸਕਾਰ ਦਿੱਤਾ ਜਾਵੇ, ਔਰ ਪਹਿਲਾ ਪੁਰਸਕਾਰ ਸ੍ਰੀ ਰਾਮ ਅਰਸ਼ ਜੀ ਨੂੰ ਮਿਲਿਆ ਤੇ ਮੈਂ ਖੁਸ਼ਕਿਸਮਤ ਆ ਕਿ ਉਸ ਅਵਾਰਡ ਵਿੱਚ ਮੈਂ ਸ਼ਾਮਲ ਹੋਈ ਔਰ ਅੱਜ ਇਸ ਅਵਾਰਡ ਵਿੱਚ ਵੀ ਮੈਨੂੰ ਬੁਲਾਇਆ ਗਿਆ। ਤੋ ਤਹਿ ਦਿਲੋਂ ਧੰਨਵਾਦੀ ਹਾਂ ਡਾਕਟਰ ਜਸਪਾਲ ਦਸੂਹੀ ਜੀ ਦਾ ਔਰ ਡਾਕਟਰ।
ਉਸ ਦਾ ਸ਼ੌਕ ਨਹੀਂ, ਮਜਬੂਰੀ ਹੈ, ਸ਼ਾਇਦ ਉਸ ਦੀ ਨਾਭੀ ਵਿੱਚ ਕਸਤੂਰੀ ਹੈ। ਔਰ ਮੁਰਦਾ ਹੈ ਤਾਂ ਸੀਸ ਨਿਵਾ ਕੇ ਤੁਰਿਆ ਚੱਲ, ਮੁਰਦਾ ਹੈ ਤਾਂ ਸੀਸ ਨਿਵਾ ਕੇ ਤੁਰਿਆ ਚੱਲ, ਜ਼ਿੰਦਾ ਹੈ ਤਾਂ ਜ਼ਿੰਦਾਬਾਦ ਜ਼ਰੂਰੀ ਹੈ। ਔਰ ਮੁਹੱਬਤਾਂ ਦੇ ਬਨੇਰਿਆਂ ਤੇ ਚਿਰਾਗ ਆਸਾਂ ਦੇ ਬਾਲ ਰੱਖੀਂ, ਮੁਹੱਬਤਾਂ ਦੇ ਬਨੇਰਿਆਂ ਤੇ ਚਿਰਾਗ ਆਸਾਂ ਦੇ ਬਾਲ ਰੱਖੀਂ, ਮੈਂ ਪਰਤ ਆਉਣਾ ਹਰੇਕ ਹੀਲੇ, ਯਕੀਨ ਆਪਣਾ ਬਹਾਲ ਰੱਖੀਂ।
ਕੋਈ ਸੋਨਾ, ਕੋਈ ਚਾਂਦੀ, ਕੋਈ ਪੀਤਲ ਭਰੀ ਪਰਾਤ ਵੇ, ਧਰਤੀ ਕੋ ਕਲੀ ਕਰਾ ਦੇ, ਨਾਚੂੰਗੀ ਸਾਰੀ ਰਾਤ ਵੇ। ਹੋ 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 ਹੋ,
ਨਾ ਸੋਨਾ ਨਾ ਚਾਂਦੀ ਨਾ ਪੀਤਲ ਭਰੀ ਬਰਾਤ ਨੀ, ਮੇਰੇ ਸੁਰ ਮੇ ਤਾਲ ਮਿਲਾ ਦੇ, ਗਾਊਂਗਾ ਸਾਰੀ ਰਾਤ ਨੀ। ਹੋ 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 ਹੋ।
ਉੱਤੋਂ ਕਾਵਾਂ ਵੇ, ਸਾਡੇ ਵਿਹੜੇ ਕਿਨੇ ਆਉਣਾ ਏ। ਐਵੇਂ ਬੋਲ ਨਾ ਬਨੇਰੇ ਉੱਤੋਂ ਕਾਵਾਂ ਵੇ, ਸਾਡੇ ਵਿਹੜੇ ਕਿਨੇ ਆਉਣਾ ਏ। ਇੱਥੇ ਭੁੱਲ ਕੇ ਨਾ ਆਉਂਦੀਆਂ ਹਵਾਵਾਂ ਵੇ, ਸਾਡੇ ਵਿਹੜੇ ਕਿਨੇ ਆਉਣਾ ਏ।
पर अपना रंग चढ़ा देता है। तख्ते शाही तख्ते नशी तख्ते नशी पर अपना रंग चढ़ा देता है। रफ्ता रफ्ता हर हाकम को औरंगजेब बना देता है।
ਮੈਂ ਕੋਈ ਵਿਦਵਾਨ ਨਹੀਂ, ਮੈਂ ਕੋਈ ਉਸਤਾਦ ਨਹੀਂ। ਪਿਛਲੇ ਸੱਠ ਸਾਲ ਤੋਂ ਮੇਰਾ ਵਾਹ ਪੈ ਰਿਹਾ ਵਿਦਵਾਨਾਂ ਨਾਲ, ਤੇ ਵਿਦਵਾਨ ਤੇ ਜਿਹੜੇ ਲੇਖਕ ਨੇ ਉਹ ਜਾਂ ਤਾਂ ਜਿਹੜੀਆਂ ਸਾਹਿਤਕ ਸੰਸਥਾਵਾਂ ਨੇ ਉੱਥੇ ਬੈਠੇ ਨੇ, ਜਾਂ ਜਿਹੜੇ ਵੱਡੇ ਵੱਡੇ ਵਿਦਵਾਨ ਨੇ ਉਹ ਯੂਨੀਵਰਸਿਟੀਆਂ 'ਚ ਬੈਠੇ ਨੇ ਬੈਠੇ ਨੇ ਔਰ ਜਿਨ੍ਹਾਂ ਨੇ ਮੰਗਵੀਆਂ ਉਧਾਰੀਆਂ ਲਈਆਂ ਹੋਈਆਂ ਜਿਹੜੀਆਂ ਆਲੋਚਕ ਪ੍ਰਣਾਲੀਆਂ ਨੇ ਉਹ ਲੈ ਲੈ ਕੇ ਟਿੱਕਾ ਟਿੱਪਣੀ ਕਰਦੇ ਨੇ। ਥੋੜ੍ਹੇ ਜਿਹੇ ਨੂੰ ਛੱਡ ਕੇ ਉਹ ਆਪਣੀ ਵਿਦਵਤਾ ਦੇ ਨਾਲ ਆਫਰੇ ਪਏ ਨੇ ਔਰ ਉਹਨਾਂ 'ਚ ਇੰਨੀ ਹੈਂਕੜ ਹੈ ਨਾ ਬਈ ਪੁੱਛੋ ਹੀ ਕੁਛ ਨਾ, ਕੁਛ ਨੂੰ ਛੱਡ ਦਿੰਦੇ ਹਾਂ ਅਸੀਂ। ਪਰ ਜਿਹੜੀ ਸਹਿਜਤਾ ਹੈ, ਪਿਆਰ ਹੈ, ਮੁਹੱਬਤ ਹੈ, ਅਪਣੱਤ ਹੈ, ਉਹ ਇਹ ਸਾਰੀਆਂ ਸਾਹਿਤਕ ਸੰਸਥਾਵਾਂ 'ਚ ਹੋਈਆਂ ਔਰ ਉਹਨਾਂ ਨੇ ਪਿਆਰ ਮੁਹੱਬਤ ਬੜੇ ਅਦਬ ਨਾਲ ਸੰਭਾਲ ਕੇ ਰੱਖੀ ਹੋਈ ਹੈ। ਆ ਦੇਸੂਬੀ ਦੀ ਅਸੀਂ ਇਹ ਡਿਊਟੀ ਲਾਈ ਸੀ ਵੀ ਜੇ ਤੇਰੇ 'ਚ ਹਿੰਮਤ ਹੈ, ਇਹਨਾਂ ਸਾਰਿਆਂ ਨੂੰ ਇਕੱਠੀਆਂ ਕਰਕੇ ਕੋਈ ਇੱਦਾਂ ਦੀ ਸੰਸਥਾ ਬਣਾ ਜਿੱਥੇ ਜਿਹਨੂੰ ਮਾਣ ਮਿਲਣਾ ਚਾਹੀਦਾ ਉਹਨੂੰ ਮਾਣ ਮਿਲੇ, ਜਿਹਨੂੰ ਆਦਰ ਮਿਲਣਾ ਚਾਹੀਦਾ ਉਹਨੂੰ ਆਦਰ ਮਿਲੇ, ਸਤਿਕਾਰ ਮਿਲਣਾ ਚਾਹੀਦਾ ਉਹਨੂੰ ਸਤਿਕਾਰ ਮਿਲੇ। ਪੰਛੀ ਸਾਹਿਬ ਨੂੰ ਕਹੋ ਵੀ ਥੋੜ੍ਹਾ ਜਿਹਾ ਮੁਸਕਰਾ ਗਿਆ।
ਸਾਡਾ ਛੋਟਾ ਜਿਹਾ ਸਨਮਾਨ ਸਮਾਰੋਹ।
ਸਰਦਾਰ ਪੰਛੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਅੱਜ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਵੱਲੋਂ ਇਹਨਾਂ ਨੂੰ ਆਦਰ ਮਾਣ ਸਤਿਕਾਰ ਮਿਲਿਆ ਉਹਦੀਆਂ, ਤੇ ਸੰਸਥਾ ਨੂੰ ਵੀ, ਵਿਸ਼ਵ ਪੰਜਾਬੀ ਸਾਹਿਤਕ ਮੰਚ ਨੂੰ ਵੀ ਵੱਡੀਆਂ ਮੁਬਾਰਕਾਂ, ਉਹਦੇ ਪ੍ਰਬੰਧਕਾਂ ਨੂੰ, ਉਹਦੇ ਕਾਮਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਇਸ ਸੈਸ਼ਨ ਨਾ ਚੰਡੀਗੜ੍ਹ ਦੀਆਂ ਸਾਰੀਆਂ ਹੀ ਸਾਹਿਤ ਸਭਾਵਾਂ ਦੀਆਂ ਦੇ ਸਤਿਕਾਰਯੋਗ ਕਵੀ ਸੱਜਣ, ਮੈਂਬਰ ਸਾਹਿਬਾਨ, ਲੇਖਕ ਬੈਠੇ ਨੇ, ਉਹਨਾਂ ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬੜਾ ਵਧੀਆ ਸਮਾਗਮ ਚੱਲ ਰਿਹਾ ਹੈ।